ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੋ ਤਾਂ ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਨੂੰ ਸਾਡੇ ਚੈਨਲ ਤੇ ਹਰ ਰੋਜ਼ ਇੱਕ ਪੰਜਾਬੀ ਕਹਾਣੀ ਸੁਣਨ ਲਈ ਮਿਲੇਗੀ ਤੇ ਅੱਜ ਜੋ ਤੁਹਾਨੂੰ ਅਸੀਂ ਕਹਾਣੀ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਇੱਕ ਰਾਣੀ ਨਾਮ ਦੀ ਕੁੜੀ ਦੀ ਕਹਾਣੀ ਹੈ। ਰਾਣੀ ਦਾ ਵਿਆਹ ਹੁੰਦਾ ਹੈ ਬਹੁਤ ਹੀ ਵਧੀਆ ਘਰੇ, ਚੰਗੀ ਜ਼ਮੀਨ ਜਾਇਦਾਦ ਹੁੰਦੀ ਹੈ, ਰਾਣੀ ਮੌਜਾਂ ਕਰਦੀ ਹੁੰਦੀ ਹੈ। ਪਰ ਰਾਣੀ ਦੇ ਘਰ ਦੋ ਬੇਟੀਆਂ ਜਨਮ ਲੈਂਦੀਆਂ ਹਨ ਤੇ ਉਹਨਾਂ ਬੇਟੀਆਂ ਦੇ ਜਨਮ ਤੋਂ ਬਾਅਦ ਉਸ ਦਾ ਪਤੀ ਤੇ ਉਸ ਦੀ ਸੱਸ ਉਸ ਦੀ ਜ਼ਿੰਦਗੀ ਨਰਕ ਬਣਾ ਦਿੰਦੇ ਹਨ। ਚੌਵੀ ਘੰਟੇ ਉਸ ਦੀ ਸੱਸ ਇਹੀ ਤਾਅਨੇ ਦਿੰਦੀ ਰਹਿੰਦੀ ਹੈ ਕਿ ਤੇਰੇ ਘਰ ਦੋ ਪੱਥਰ ਪੈਦਾ ਹੋਏ ਹਨ। ਕਦੇ ਵੀ ਉਹਦੀਆਂ ਬੇਟੀਆਂ ਦੇ ਨਾਮ ਲੈ ਕੇ ਨਹੀਂ ਬੁਲਾਉਂਦੀ, ਕਦੇ ਵੀ ਦਾਦੀ ਉਹਦੀਆਂ ਬੇਟੀਆਂ ਨੂੰ ਬੁੱਕਲ ਦੇ ਵਿੱਚ ਨਹੀਂ ਪਾਉਂਦੀ, ਕਿਤੇ ਕਦੇ ਵੀ ਉਸ ਦਾ ਪਤੀ ਪਿਆਰ ਨਾਲ ਆਪਦੀਆਂ ਧੀਆਂ ਦੇ ਸਿਰ 'ਤੇ ਹੱਥ ਨਹੀਂ ਫੇਰਦਾ। ਜਦੋਂ ਵੀ ਉਸ ਦੀਆਂ ਧੀਆਂ ਖੇਡਦੀਆਂ ਖੇਡਦੀਆਂ ਆਪਣੇ ਪਾਪਾ ਦੇ ਕੋਲ ਜਾਂਦੀਆਂ ਹਨ ਤਾਂ ਉਹ ਰਾਣੀ ਨੂੰ ਇਹੀ ਕਹਿੰਦਾ ਹੈ ਕਿ ਇਹਨਾਂ ਨੂੰ ਮੇਰੀਆਂ ਅੱਖਾਂ ਤੋਂ ਦੂਰ ਕਰ ਲਾ, ਇਹਨਾਂ ਨੂੰ ਦੇਖ ਦੇਖ ਕੇ ਮੈਨੂੰ ਗੁੱਸਾ ਚੜ੍ਹਦਾ ਹੈ। ਕਿੱਥੇ ਅੱਜ ਮੈਂ ਦੋ ਪੁੱਤਾਂ ਦਾ ਬਾਪ ਹੋਣਾ ਸੀ ਤੇ ਕਿੱਥੇ ਮੇਰੇ ਘਰ ਦੋ ਕੁੜੀਆਂ ਆ ਗਈਆਂ। ਸਾਡੇ ਖਾਨਦਾਨ ਦੇ ਵਿੱਚ ਪਹਿਲਾਂ ਕੁੜੀ ਨਹੀਂ ਸੀ, ਇਸ ਲਈ ਸਾਨੂੰ ਕੁੜੀਆਂ ਬਿਲਕੁਲ ਵੀ ਪਸੰਦ ਨਹੀਂ। ਉਸ ਦੀ ਸੱਸ ਆਖਦੀ ਹੈ ਕਿ ਮੇਰੇ ਦੋ ਪੁੱਤਰ ਸੀ, ਪਰ ਇਸ ਕਲੱਸ਼ਣੀ ਨੇ ਆਉਣ ਸਾਰ ਹੀ ਦੋ ਧੀਆਂ ਪੈਦਾ ਕਰ ਦਿੱਤੀਆਂ। ਹੁਣ ਮੇਰਾ ਪੁੱਤ ਤਾਂ ਧੀਆਂ ਦਾ ਪਿਓ ਵੱਜਣ ਲੱਗ ਗਿਆ। ਕਿੱਥੇ ਸਾਡੇ ਘਰੇ ਗਾਜੇ ਵਾਜੇ ਵੱਜਣੇ ਸੀ ਕਿ ਇਹਨਾਂ ਦੇ ਘਰ ਦੋ ਪੋਤਰੇ ਹੋਏ ਹਨ। ਚੌਵੀ ਘੰਟੇ ਉਸ ਦੀ ਸੱਸ ਤਾਅਨੇ ਮਿਹਣੇ ਦਿੰਦੀ ਰਹਿੰਦੀ। ਉਸ ਦੀਆਂ ਧੀਆਂ ਨੂੰ ਨਾ ਤਾਂ ਕੁਝ ਖਾਣ ਲਈ ਚੰਗਾ ਲਿਆ ਕੇ ਦਿੰਦੇ ਤੇ ਨਾ ਹੀ ਕੁਝ ਪਹਿਨਣ ਦੇ ਲਈ। ਉਂਝ ਉਹ ਪਿੰਡ ਦੇ ਵਿੱਚ ਬੜੇ ਵੱਡੇ ਸਰਦਾਰ ਅਖਵਾਉਂਦੇ ਸੀ, ਬੜੀ ਚੰਗੀ ਜ਼ਮੀਨ ਜਾਇਦਾਦ ਸੀ, ਪਰ ਉਹਨਾਂ ਦੀ ਇਹ ਗੱਲ ਬਹੁਤ ਮਾੜੀ ਸੀ ਕਿ ਉਹ ਧੀਆਂ ਨੂੰ ਬਹੁਤ ਨਫ਼ਰਤ ਕਰਦੇ ਸੀ। ਉਹ ਸਿਰਫ ਆਪਣੇ ਖਾਨਦਾਨ ਦੇ ਵਿੱਚ ਅੱਗੇ ਪੁੱਤਰ ਹੀ ਚਾਹੁੰਦੇ ਸੀ ਤੇ ਇਸ ਲਈ ਹੁਣ ਤਾਂ ਉਸ ਦਾ ਪਤੀ ਰਾਣੀ ਦੇ ਨਾਲ ਕੁੱਟਮਾਰ ਵੀ ਕਰਦਾ ਕਿ ਇਹ ਇੱਥੋਂ ਚਲੀ ਜਾਵੇ ਤੇ ਮੈਂ ਹੋਰ ਵਿਆਹ ਕਰਵਾ ਲਵਾਂ। ਉਸ ਦੀ ਸੱਸ ਤਾਂ ਸ਼ਰੇਆਮ ਹੀ ਕਹਿ ਦਿੰਦੀ ਸੀ ਕਿ ਦਫਾ ਹੋ ਜਾ ਇਹਨਾਂ ਪੱਥਰਾਂ ਨੂੰ ਲੈ ਕੇ, ਮੇਰੇ ਪੁੱਤ ਲਈ ਹੋਰ ਬਥੇਰੇ ਰਿਸ਼ਤੇ ਆਉਂਦੇ ਹਨ। ਮੇਰਾ ਪੁੱਤ ਵੀਹਾਂ ਕਿੱਲਿਆਂ ਦਾ ਮਾਲਕ ਹੈ, ਮੇਰੇ ਪੁੱਤ ਨੂੰ ਕਿਸੇ ਚੀਜ਼ ਦੀ ਕੋਈ ਕਾਮ ਘਾਟ ਨਹੀਂ, ਮੈਂ ਤਾਂ ਆਥਣ ਨੂੰ ਆਪਦਾ ਪੁੱਤ ਵਿਆਹ ਲਵਾਂਗੀ। ਰਾਣੀ ਕੁੱਟ ਖਾਂਦੀ ਰਹਿੰਦੀ, ਧੀਆਂ ਨੂੰ ਪਾਲਦੀ ਰਹਿੰਦੀ। ਉਸਦਾ ਪੇਕਾ ਪਰਿਵਾਰ ਵੀ ਬਹੁਤ ਚੰਗਾ ਸੀ, ਪਰ ਫਿਰ ਵੀ ਰਾਣੀ ਨੂੰ ਐ ਸੀ ਕਿ ਮੇਰਾ ਪਤੀ ਹੈ, ਮੇਰੇ ਸਹੁਰੇ ਹਨ, ਮੇਰੀਆਂ ਦੋ ਧੀਆਂ ਹਨ। ਫਿਰ ਵੀ ਰਾਣੀ ਉੱਥੇ ਨਿਭਾਅ ਕਰਨਾ ਚਾਹੁੰਦੀ ਸੀ, ਪਰ ਉਸਦੇ ਪਤੀ ਨੇ ਕੁੱਟ-ਕੁੱਟ ਕੇ ਉਸਦੀ ਇੰਨੀ ਹਾਲਤ ਬੁਰੀ ਕਰ ਦਿੱਤੀ ਕਿ ਮਜਬੂਰਨ ਇੱਕ ਦਿਨ ਰਾਣੀ ਨੂੰ ਆਪਣੀਆਂ ਦੋਨੇ ਧੀਆਂ ਲੈ ਕੇ ਪੇਕੀ ਜਾਣਾ ਪਿਆ।
ਜਦੋਂ ਉਹ ਪੇਕੀ ਗਈ ਤਾਂ ਉਸ ਦੀ ਹਾਲਤ ਦੇਖ ਕੇ ਉਸਦੇ ਮਾਂ ਅਤੇ ਬਾਪ ਕੁਰਲਾ ਉੱਠੇ। ਉਹ ਕਹਿਣ ਲੱਗੇ ਕਿ ਤੂੰ ਸਾਡੇ ਕੋਲੇ ਪਹਿਲਾਂ ਕਦੇ ਕੋਈ ਗੱਲ ਕਿਉਂ ਨਹੀਂ ਕੀਤੀ? ਤੂੰ ਕਿਉਂ ਇਕੱਲੀ ਇੰਨੇ ਜ਼ੁਲਮ ਸਹਿੰਦੀ ਰਹੀ? ਉਹ ਕਹਿਣ ਲੱਗੀ ਕਿ ਮੈਂ ਧੀਆਂ ਦੀ ਖਾਤਰ, ਕਿ ਮੈਂ ਦੋ ਧੀਆਂ ਦੀ ਮਾਂ ਹਾਂ, ਮੈਂ ਇਹਨਾਂ ਨੂੰ ਲੈ ਕੇ ਕਿੱਥੇ ਜਾਵਾਂਗੀ, ਇਸ ਲਈ ਮੈਂ ਤੁਹਾਡੇ ਕੋਲ ਗੱਲ ਨਹੀਂ ਕੀਤੀ। ਫਿਰ ਉਸਦੇ ਮਾਂ-ਬਾਪ ਆਏ, ਉਸਦੇ ਸਹੁਰੀ ਪੰਚਾਇਤ ਨੂੰ ਬਿਠਾ ਕੇ ਗੱਲ ਕੀਤੀ, ਪਰ ਪੰਚਾਇਤ ਵਿੱਚ ਵੀ ਉਸਦੇ ਪਤੀ ਅਤੇ ਸੱਸ ਨੇ ਸਾਫ਼ ਕਹਿ ਦਿੱਤਾ ਕਿ ਨਾ ਤਾਂ ਸਾਨੂੰ ਰਾਣੀ ਚਾਹੀਦੀ ਹੈ ਅਤੇ ਨਾ ਹੀ ਇਹ ਦੋ ਪੱਥਰ ਚਾਹੀਦੇ ਹਨ। ਪਰ ਰਾਣੀ ਕਹਿ ਰਹੀ ਸੀ ਕਿ ਮੈਂ ਇੱਥੇ ਹੀ ਵਸਣਾ ਚਾਹੁੰਦੀ ਹਾਂ, ਆਪਦੇ ਪਤੀ ਦੇ ਘਰੇ, ਆਪਦੀਆਂ ਧੀਆਂ ਦੇ ਨਾਲ। ਪਰ ਉਹ ਕਹਿ ਰਹੇ ਸੀ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਸ ਨੂੰ ਆਪਣੇ ਘਰੇ ਨਹੀਂ ਰੱਖਾਂਗੇ। ਆਖਰ ਨੂੰ ਫੈਸਲਾ ਇਹ ਹੋ ਗਿਆ ਕਿ ਉਹ ਕਹਿੰਦੇ ਕਿ ਅਸੀਂ ਇਸ ਨੂੰ ਤਲਾਕ ਦੇਣਾ ਚਾਹੁੰਦੇ ਹਾਂ ਅਤੇ ਸਾਨੂੰ ਇਹ ਦੋ ਪੱਥਰ ਵੀ ਨਹੀਂ ਚਾਹੀਦੇ। ਪੰਚਾਇਤ ਨੇ ਫੈਸਲਾ ਕੀਤਾ ਕਿ ਤੁਹਾਨੂੰ ਕੁੜੀਆਂ ਦਾ ਖਰਚਾ ਦੇਣਾ ਪਵੇਗਾ, ਰਾਣੀ ਨੂੰ ਵੀ ਖਰਚਾ ਦੇਣਾ ਪਵੇਗਾ। ਉਸ ਦੀ ਸੱਸ ਕਹਿਣ ਲੱਗੀ ਕਿ ਜੇਕਰ ਖਰਚਾ ਲੈ ਕੇ ਇਹ ਸਾਡੇ ਮਗਰੋਂ ਲਹਿੰਦੀ ਹੈ ਤਾਂ ਅਸੀਂ ਖਰਚਾ ਦੇਣ ਲਈ ਵੀ ਤਿਆਰ ਹਨ। ਚਲੋ, ਸਾਰਾ ਨਿਬੜ ਨੜਵਾ ਹੋ ਗਿਆ ਅਤੇ ਉਹ ਆਪਣੇ ਘਰੇ ਚਲੇ ਗਏ। ਪਰ ਪੰਚਾਇਤ ਦੇ ਵਿੱਚ ਇੱਕ ਮੁੰਡਾ ਹੁੰਦਾ ਹੈ, ਜੇ ਰਾਣੀ ਦੇ ਸਹੁਰਿਆਂ ਦਾ ਹੀ ਹੁੰਦਾ ਹੈ, ਅਤੇ ਉੱਥੇ ਉਸ ਦਾ ਬਾਪ ਵੀ ਖੜ੍ਹਾ ਹੁੰਦਾ ਹੈ। ਉਹ ਇਹ ਸਭ ਕੁਝ ਦੇਖ ਰਿਹਾ ਹੁੰਦਾ ਹੈ। ਉਹ ਬਹੁਤ ਹੀ ਪੜ੍ਹਿਆ ਲਿਖਿਆ ਮੁੰਡਾ ਅਤੇ ਸਮਝਦਾਰ ਮੁੰਡਾ ਹੁੰਦਾ ਹੈ। ਜਦੋਂ ਰਾਣੀ ਆਪਦੇ ਪੇਕਿਆਂ ਦੇ ਨਾਲ ਵਾਪਸ ਆਪਦੇ ਪੇਕੀ ਚਲੀ ਜਾਂਦੀ ਹੈ ਅਤੇ ਉਹ ਮੁੰਡਾ ਰਾਤ ਨੂੰ ਆਪਦੇ ਬਾਪ ਦੇ ਨਾਲ ਗੱਲ ਕਰਦਾ ਹੈ, ਕਹਿੰਦਾ, ਡੈਡੀ ਵੇਖ ਲਾ ਵੀ ਰਾਣੀ ਦਾ ਕੀ ਕਸੂਰ ਸੀ, ਇਹੀ ਨਾ ਕਿ ਉਸਦੇ ਘਰ ਦੋ ਧੀਆਂ ਹੋਈਆਂ ਸੀ ਅਤੇ ਧੀਆਂ ਵੀ ਕਿਹੜਾ ਉਹ ਵਿਚਾਰੀ ਵੀ ਦਾਜ ਵਿੱਚ ਲੈ ਕੇ ਆਈ ਸੀ, ਉਹਨਾਂ ਦੀਆਂ ਹੀ ਧੀਆਂ ਸੀ ਅਤੇ ਉਹਨਾਂ ਨੇ ਹੀ ਪੱਥਰ ਬਣਾ ਕੇ ਆਪਦੇ ਘਰੋਂ ਕੱਢ ਦਿੱਤੀਆਂ ਅਤੇ ਬਹੁਤ ਵੱਡੀ ਗੱਲ ਕੀਤੀ ਵੀ ਜਿਹੜੀ ਖਰਚਾ ਦਿੱਤਾ। ਕਦੇ ਵੀ ਆਪਦੀ ਔਲਾਦ ਦਾ ਇਸ ਤਰ੍ਹਾਂ ਖਰਚਾ ਥੋੜ੍ਹੀ ਦਿੱਤਾ ਜਾਂਦਾ। ਆਪਦੀ ਔਲਾਦ ਦਾ ਪਾਲਣ ਪੋਸ਼ਣ ਕੀਤਾ ਜਾਂਦਾ, ਉਸ ਦੇ ਨਾਲ ਪਿਆਰ ਕੀਤਾ ਜਾਂਦਾ, ਆਪਦੀਆਂ ਧੀਆਂ ਨੂੰ ਲਾਡ ਲਡਾਏ ਜਾਂਦੇ ਆ। ਪਰ ਇਹਨਾਂ ਨੇ ਵੇਖ ਲਾ ਇੰਨੀ ਚੰਗੀ ਜ਼ਮੀਨ ਜਾਤ ਜਾਇਦਾਦ, ਇੰਨਾ ਵੱਡਾ ਘਰ ਅਤੇ ਆਪਦੀਆਂ ਧੀਆਂ ਘਰੋਂ ਕੱਢ ਦਿੱਤੀਆਂ ਅਤੇ ਨਾਲੇ ਉਹਨਾਂ ਦੀ ਮਾਂ ਘਰੋਂ ਕੱਢ ਦਿੱਤੀ। ਇਹ ਇਹਨਾਂ ਨੇ ਚੰਗਾ ਨਹੀਂ ਕੀਤਾ। ਉਸ ਦੇ ਬਾਪ ਉਹਦਾ ਬਾਪ ਕਹਿੰਦਾ ਕਿ ਪੁੱਤ, ਆਪਾਂ ਕੀ ਕਰ ਸਕਦੇ ਹਾਂ ਜਦੋਂ ਉਹਨਾਂ ਨੇ ਨਹੀਂ ਰੱਖੀਆਂ, ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ? ਬਾਕੀ ਪੰਚਾਇਤ ਨੇ ਜੋ ਫੈਸਲਾ ਕਰਨਾ ਸੀ ਵੀ ਉਹ ਕਰ ਦਿੱਤਾ। ਉਹ ਮੁੰਡਾ ਕਹਿੰਦਾ ਕਿ ਡੈਡੀ, ਜੇਕਰ ਤੁਸੀਂ ਮੇਰੀ ਮੰਨੋ ਤਾਂ ਆਪਾਂ ਬਹੁਤ ਕੁਝ ਕਰ ਸਕਦੇ ਹਾਂ। ਉਹਦਾ ਬਾਪ ਕਹਿਣ ਲੱਗਾ ਕਿ ਆਪਾਂ ਕੀ ਕਰ ਸਕਦੇ ਹਾਂ? ਉਹ ਕਹਿੰਦਾ ਕਿ ਮੈਂ ਰਾਣੀ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ, ਜੇਕਰ ਤੁਸੀਂ ਮੰਨੋ ਤਾਂ ਮੈਂ ਉਹਨਾਂ ਦੋਨਾਂ ਕੁੜੀਆਂ ਨੂੰ ਬਾਪ ਦਾ ਪਿਆਰ ਦੇਣ ਲਈ ਵੀ ਤਿਆਰ ਹਾਂ।
ਇਹ ਸੁਣ ਕੇ ਉਸਦੇ ਬਾਪ ਕਹਿਣ ਲੱਗਾ ਕਿ ਮੈਂ ਤੇਰੀ ਮਾਂ ਨਾਲ ਰਾਏ ਕਰਾਂਗਾ, ਪੁੱਤ ਤੇਰੀ ਸੋਚ ਤਾਂ ਬਹੁਤ ਚੰਗੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਮੈਂ ਇੱਕ ਵਾਰ ਤੇਰੀ ਮਾਂ ਨਾਲ ਜ਼ਰੂਰ ਗੱਲ ਕਰਾਂਗਾ। ਜਦੋਂ ਉਸ ਦੀ ਮਾਂ ਨਾਲ ਗੱਲ ਕੀਤੀ ਤਾਂ ਉਹ ਕਹਿਣ ਲੱਗੀ ਕਿ ਵੈਸੇ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਉਸ ਦੀ ਮਾਂ ਵੀ ਬਹੁਤ ਚੰਗੇ ਖਿਆਲਾਂ ਦੀ ਔਰਤ ਹੁੰਦੀ ਹੈ, ਪਰ ਉਹ ਕਹਿੰਦੀ ਕਿ ਉਹ ਆਪਣੇ ਪਿੰਡ ਦੀ ਨੂੰਹ ਸੀ, ਇਸ ਦੇ ਨਾਲ ਉਹ ਆਪਣੇ ਨਾਲ ਲਾਗ ਡਾਟ ਨਾ ਰੱਖਣ ਲੱਗ ਜਾਣ ਕਿ ਇਹ ਸਾਡੀ ਨੂੰਹ ਵਿਆਹ ਲਿਆਏ। ਤਾਂ ਉਹ ਮੁੰਡਾ ਕਹਿੰਦਾ ਕਿ ਚਾਹੇ ਉਹ ਜੋ ਮਰਜ਼ੀ ਸੋਚਣ, ਲਾਗ ਡਾਟ ਰੱਖਣ, ਜਿਵੇਂ ਮਰਜ਼ੀ ਕਰਨ, ਉਹਨਾਂ ਨੇ ਘਰੋਂ ਕੱਢਤੀ, ਹੁਣ ਉਹਨਾਂ ਦੀ ਉਹ ਕੀ ਲੱਗਦੀ ਹੈ। ਉਹ ਮੁੰਡਾ ਆਪਣੇ ਮਾਂ-ਬਾਪ ਨੂੰ ਲੈ ਕੇ ਅਗਲੇ ਦਿਨ ਰਾਣੀ ਦੇ ਪੇਕੀ ਚਲਿਆ ਜਾਂਦਾ ਹੈ ਤੇ ਰਾਣੀ ਦੇ ਮਾਂ-ਬਾਪ ਦੇ ਨਾਲ ਗੱਲ ਕਰਦਾ ਹੈ ਕਿ ਜੇਕਰ ਤੁਸੀਂ ਬੁਰਾ ਨਾ ਮਨਾਓ ਤਾਂ ਅਸੀਂ ਇਹ ਫੈਸਲਾ ਲਿਆ ਹੈ ਕਿ ਮੈਂ ਰਾਣੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ ਤੇ ਦੋਨੋਂ ਧੀਆਂ ਨੂੰ ਬਾਪ ਦਾ ਪਿਆਰ ਵੀ ਦੇਣਾ ਚਾਹੁੰਦਾ ਹਾਂ। ਪਹਿਲਾਂ ਤਾਂ ਉਹਦੇ ਮਾਪੇ ਕਹਿੰਦੇ ਆ ਕਿ ਅਸੀਂ ਰਾਣੀ ਨਾਲ ਗੱਲ ਕਰਦੇ ਹਾਂ। ਪਹਿਲਾਂ ਤਾਂ ਰਾਣੀ ਨਹੀਂ ਮੰਨਦੀ, ਉਹ ਆਖਦੀ ਆ ਕਿ ਨਹੀਂ, ਮੈਂ ਉਸ ਪਿੰਡ ਪੈਰ ਨਹੀਂ ਪਾਉਣਾ ਚਾਹੁੰਦੀ। ਪਰ ਉਹ ਮੁੰਡਾ ਉਹਨੂੰ ਬਹੁਤ ਸਮਝਾਉਂਦਾ ਕਿ ਸਾਰੀ ਜ਼ਿੰਦਗੀ ਅੱਗੇ ਪਈ ਹੈ, ਆਪਾਂ ਧੀਆਂ ਦਾ ਵਧੀਆ ਪਾਲਣ ਪੋਸ਼ਣ ਕਰਾਂਗੇ, ਵਧੀਆ ਸਕੂਲ ਵਿੱਚ ਪੜ੍ਹਾਵਾਂਗੇ, ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ। ਕਿਵੇਂ ਨਾ ਕਿਵੇਂ ਰਾਣੀ ਦੇ ਘਰ ਦੇ ਵੀ ਰਾਣੀ ਨੂੰ ਮਨਾ ਲੈਂਦੇ ਆ ਤੇ ਚੁੰਨੀ ਚੜਾਵਾ ਕਰਕੇ ਉਸ ਮੁੰਡੇ ਦੇ ਨਾਲ ਤੋਰ ਦਿੰਦੇ ਆ ਤੇ ਨਾਲ ਹੀ ਉਹ ਦੋਨੋਂ ਧੀਆਂ ਨੂੰ ਲੈ ਜਾਂਦੇ ਆ। ਦੋਨਾਂ ਧੀਆਂ ਨੂੰ ਰਾਣੀ ਦੇ ਦੂਸਰੇ ਸੱਸ ਤੇ ਸਹੁਰਾ ਇੰਨਾ ਜ਼ਿਆਦਾ ਪਿਆਰ ਕਰਦੇ ਆ ਕਿ ਕਦੇ ਵੀ ਉਹਨਾਂ ਨੇ ਪਹਿਲਾਂ ਵਾਲੀ ਸੱਸ ਨੇ ਇੰਨਾ ਪਿਆਰ ਨਹੀਂ ਕੀਤਾ ਹੁੰਦਾ। ਤੇ ਉਸ ਦਾ ਦੂਸਰਾ ਪਤੀ ਦੋਨੋਂ ਧੀਆਂ ਨੂੰ ਚੰਗਾ ਪੜ੍ਹਾਉਂਦਾ ਲਿਖਾਉਂਦਾ, ਵਧੀਆ ਸਕੂਲ ਦੇ ਵਿੱਚ ਪੜ੍ਹਨ ਪਾਉਂਦਾ। ਤੇ ਜਦੋਂ ਉਸਦੇ ਪਹਿਲੇ ਪਤੀ ਨੂੰ ਪਤਾ ਲੱਗਦਾ ਕਿ ਮੇਰੀ ਪਤਨੀ ਵਿਆਹ ਕੇ ਇਸੇ ਪਿੰਡ ਦੇ ਵਿੱਚ ਫਲਾਨਿਆਂ ਦੇ ਘਰੇ ਆ ਗਈ ਆ, ਤੇ ਉਹ ਉਹਨਾਂ ਨਾਲ ਬਹੁਤ ਖਾਰ ਖਾਂਦਾ ਤੇ ਆਖਦਾ ਇਹ ਤੁਸੀਂ ਚੰਗਾ ਨਹੀਂ ਕੀਤਾ। ਪਰ ਰਾਣੀ ਦਾ ਦੂਸਰਾ ਪਤੀ ਆਖਦਾ ਕਿ ਜੋ ਤੂੰ ਕੀਤਾ ਸੀ ਉਹ ਚੰਗਾ ਕੀਤਾ ਸੀ। ਹੁਣ ਉਸਦੇ ਪਹਿਲੇ ਪਤੀ ਨੂੰ ਬਹੁਤ ਸਾੜਾ ਹੁੰਦਾ ਤੇ ਉਹ ਚੌਵੀ ਘੰਟੇ ਗੁੱਸੇ ਦੇ ਵਿੱਚ ਰਹਿੰਦਾ। ਉਸ ਦੀ ਮਾਂ ਉਸ ਦਾ ਦੂਸਰਾ ਵਿਆਹ ਕਰਾ ਦਿੰਦੀ ਹੈ, ਪਰ ਦੂਸਰੀ ਪਤਨੀ ਦੇ ਨਾਲ ਵੀ ਉਹ ਖੁਸ਼ ਨਹੀਂ ਰਹਿੰਦਾ, ਕਿਉਂਕਿ ਉਸ ਦੀ ਨਿਗਾਹ ਹੁਣ ਚੌਵੀ ਘੰਟੇ ਰਾਣੀ 'ਤੇ ਰਹਿੰਦੀ ਆ, ਜੋ ਉਹਨਾਂ ਦੇ ਪਿੰਡ ਹੀ ਵਿਆਹ ਕੇ ਆ ਚੁੱਕੀ ਹੁੰਦੀ ਆ। ਤੇ ਜਦੋਂ ਉਹਨਾਂ ਦੇ ਬਾਰ ਬੂਰ ਦੀ ਲੰਘਦਾ ਤੇ ਰਾਣੀ ਨੂੰ ਉਹਨਾਂ ਦੇ ਘਰੇ ਫਿਰਦੇ ਦੇਖਦਾ ਤੇ ਕਦੇ-ਕਦੇ ਉਹਦੇ ਦਿਲ ਦੇ ਵਿੱਚ ਇਹ ਪਛਤਾਵਾ ਜ਼ਰੂਰ ਹੁੰਦਾ ਕਿ ਮੈਂ ਬਹੁਤ ਵੱਡੀ ਗਲਤੀ ਕਰ ਲਈ, ਮੇਰੀ ਸੋਹਣੀ ਸੁਨੱਖੀ ਪਤਨੀ ਸਾਡੇ ਹੀ ਪਿੰਡ ਦੇ ਵਿੱਚ ਕਿਸੇ ਹੋਰ ਬੰਦੇ ਦੇ ਨਾਲ ਵਿਆਹ ਕਰਵਾ ਕੇ ਰਹਿ ਰਹੀ ਆ ਤੇ ਮੇਰੀਆਂ ਹੀ ਧੀਆਂ ਮੇਰੇ ਹੀ ਪਿੰਡ ਦੇ ਵਿੱਚ ਕਿਸੇ ਹੋਰ ਦੇ ਘਰੇ ਰਹਿ ਰਹੀਆਂ, ਤੇ ਪਿੰਡ ਦੇ ਲੋਕੀ ਵੀ ਉਹਦੇ 'ਤੇ ਥੂ ਥੂ ਕਰਦੇ ਆ ਕਿ ਇਹਨੇ ਆਪਦੀਆਂ ਧੀਆਂ ਘਰੇ ਘਰੋਂ ਕੱਢ ਦਿੱਤੀਆਂ, ਪਰ ਫਲਾਨੇ ਬੰਦੇ ਨੇ ਇਹਦੀਆਂ ਧੀਆਂ ਦਾ ਬਾਪ ਬਣ ਕੇ ਉਹਨਾਂ ਦਾ ਪਾਲਣ ਪੋਸ਼ਣ ਕਰ ਰਿਹਾ ਹੈ। ਇਸ ਗੱਲ ਦੀ ਰਾਣੀ ਦੇ ਪਹਿਲੇ ਪਤੀ ਨੂੰ ਇੰਨੀ ਜ਼ਿਆਦਾ ਨਮੋਸ਼ੀ ਹੁੰਦੀ ਹੈ ਕਿ ਉਸ ਦੇ ਦਿਮਾਗ 'ਤੇ ਇਹੋ ਜਿਹਾ ਬੋਝ ਪੈਂਦਾ ਕਿ ਉਹ ਪਾਗਲ ਹੋ ਜਾਂਦਾ।
ਅਤੇ ਫਿਰ ਉਸ ਦੀ ਦੂਸਰੀ ਪਤਨੀ ਵੀ ਉਸ ਨੂੰ ਸੰਭਾਲ ਨਹੀਂ ਸਕਦੀ। ਉਹ ਇਸ ਹੱਦ ਤੱਕ ਪਾਗ ਪਾਗਲ ਹੋ ਜਾਂਦਾ ਅਤੇ ਉਹ ਉਸ ਨੂੰ ਛੱਡ ਕੇ ਚਲੀ ਜਾਂਦੀ ਹੈ। ਹੁਣ ਘਰ ਦੇ ਵਿੱਚ ਰਾਣੀ ਦਾ ਪਹਿਲਾ ਪਤੀ ਅਤੇ ਉਸ ਦੀ ਸੱਸ ਰਹਿ ਜਾਂਦੀ ਆ। ਉਸ ਦੀ ਸੱਸ ਤੋਂ ਵੀ ਉਹ ਸੰਭਾਲਿਆ ਨਹੀਂ ਜਾਂਦਾ, ਕਿਉਂਕਿ ਸਰੀਰ ਦਾ ਬਹੁਤ ਜੁਰਮਾਨਾ ਹੁੰਦਾ। ਜਦੋਂ ਉਸ ਨੂੰ ਪਾਗਲਪਣ ਦੇ ਦੌਰੇ ਪੈਂਦੇ ਆ ਤਾਂ ਉਹ ਆਪਦੀ ਮਾਂ ਨੂੰ ਵੀ ਮਾਰਨ ਕੁੱਟਣ ਲੱਗਦਾ ਅਤੇ ਫਿਰ ਆਖਰ ਨੂੰ ਮਾਂ ਨੂੰ ਉਸ ਨੂੰ ਪਾਗਲਾਂ ਦੇ ਹਸਪਤਾਲ, ਮੈਂਟਲ ਹੋਸਪਿਟਲ ਵਿੱਚ ਭੇਜਣਾ ਪੈ ਜਾਂਦਾ, ਜਿੱਥੇ ਕਿ ਉਸ ਦਾ ਇਲਾਜ ਚੱਲਦਾ। ਪਰ ਇਲਾਜ ਨਾਲ ਕੁਝ ਉਹ ਜ਼ਿਆਦਾ ਠੀਕ ਨਹੀਂ ਹੁੰਦਾ। ਡਾਕਟਰ ਆਖਦੇ ਹੈ ਕਿ ਇਲਾਜ ਨਾਲੋਂ ਇਸ ਨੂੰ ਘਰ ਦੀ ਜ਼ਰੂਰਤ ਹੈ, ਇਸ ਨੂੰ ਆਪਣੇ ਪਰਿਵਾਰ ਦੀ ਜ਼ਰੂਰਤ ਹੈ। ਪਰ ਪਰਿਵਾਰ ਤਾਂ ਉਸਨੇ ਆਪਣੇ ਹੱਥੀਂ ਆਪ ਹੀ ਖਤਮ ਕਰ ਦਿੱਤਾ ਸੀ, ਆਪਣੀ ਪਤਨੀ ਘਰੋਂ ਕੱਢ ਕੇ, ਆਪਣੇ ਬੱਚੇ ਘਰੋਂ ਕੱਢ ਕੇ। ਘਰ ਵਿੱਚ ਤਾਂ ਇਕੱਲੀ ਉਸ ਦੀ ਮਾਂ ਰਹਿ ਗਈ ਸੀ ਅਤੇ ਦੂਸਰੀ ਪਤਨੀ ਉਸ ਨੂੰ ਤਲਾਕ ਦੇ ਕੇ ਚਲੀ ਗਈ ਸੀ। ਹੁਣ ਉਸ ਦੀ ਮਾਂ ਪਛਤਾਵਾ ਕਰ ਰਹੀ ਸੀ ਕਿ ਸਾਡੇ ਹੰਕਾਰ ਨੇ ਕੀ ਦਾ ਕੀ ਕਰ ਦਿੱਤਾ। ਉਸ ਦੇ ਮਨ ਦੇ ਵਿੱਚ ਬੜਾ ਹੰਕਾਰ ਸੀ ਕਿ ਇੰਨੀ ਜ਼ਮੀਨ ਜਾਇਦਾਦ ਆ, ਇੰਨਾ ਚੰਗਾ ਘਰ ਆ, ਮਿੰਟਾਂ ਦੇ ਵਿੱਚ ਮੁੰਡਾ ਵਿਆਹ ਲੂੰਗੀ। ਪਰ ਉਹਨੂੰ ਇੰਨਾ ਨਹੀਂ ਪਤਾ ਸੀ ਅਤੇ ਕਿ ਕਿਸੇ ਭਲੀ ਮਾਨਸ ਵਿਚਾਰੀ ਔਰਤ ਨੂੰ, ਉਸ ਦੀਆਂ ਦੋ ਮਾਸੂਮ ਧੀਆਂ ਨੂੰ ਘਰੋਂ ਕੱਢ ਕੇ ਉਹ ਇਸ ਤਰ੍ਹਾਂ ਸੁੱਖ ਦੇ ਦਿਨ ਨਹੀਂ ਕੱਟ ਸਕਦੀ, ਕਿਉਂਕਿ ਉਹਨਾਂ ਦੋ ਛੋਟੀਆਂ ਛੋਟੀਆਂ ਮਾਸੂਮ ਧੀਆਂ ਦਾ ਕੀ ਕਸੂਰ ਸੀ ਵਿਚਾਰੀਆਂ ਦਾ? ਉਹਨਾਂ ਨੂੰ ਕੀ ਪਤਾ ਸੀ ਕਿ ਸਾਨੂੰ ਇਹ ਇਸ ਲਈ ਚੰਗਾ ਨਹੀਂ ਸਮਝਦੇ ਕਿ ਅਸੀਂ ਦੋ ਧੀਆਂ ਹਾਂ। ਪਰ ਪੁੱਛਣ ਵਾਲਾ ਹੋਵੇ ਕਿ ਧੀਆਂ ਮਾਪਿਆਂ ਦਾ ਘੱਟ ਕਰਦੀਆਂ ਹਨ ਜਾਂ ਪੁੱਤ ਵੱਧ ਕਰਦੇ ਹਨ? ਜ਼ਿਆਦਾਤਰ ਔਰਤਾਂ ਨੂੰ ਇਹ ਹੁੰਦਾ ਕਿ ਸਾਡੇ ਘਰ ਪੋਤਾ ਹੋਵੇ, ਅਸੀਂ ਖੁਸ਼ੀਆਂ ਮਨਾਵਾਂਗੇ, ਨੱਚਾਂਗੇ, ਗਾਵਾਂਗੇ। ਪਰ ਇਹ ਗੱਲ ਵੀ ਸੱਚ ਆ ਕਿ ਜਦੋਂ ਬੈਠੇ ਪਾਣੀ ਦਾ ਗਲਾਸ ਮੰਗਦੇ ਆ ਨਾ, ਅਤੇ ਬਰਾਬਰ ਪੋਤਰਾ ਵੀ ਖੜ੍ਹਾ ਹੋਵੇ ਅਤੇ ਪੋਤਰੀ ਵੀ ਖੜ੍ਹੀ ਹੋਵੇ, ਤਾਂ ਇਹ ਗੱਲ ਸੱਚ ਜਾਣਿਓ ਕਿ ਪਹਿਲਾਂ ਪੋਤਰੀ ਪਾਣੀ ਦਾ ਗਲਾਸ ਲਿਆ ਕੇ ਦੇਊਗੀ। ਪੋਤਰਾ ਤਾਂ ਖੇਡ ਲੱਗ ਜੂਗਾ ਜਾਂ ਨਾ ਕਹਿ ਦੂਗਾ, ਪਰ ਪੋਤਰੀ ਭੱਜੀ ਜਾਊਗੀ। ਅਤੇ ਜੇ ਕਿਤੇ ਡਿੱਗ ਵੀ ਪਾਉਂਗੇ ਤਾਂ ਹੈ ਵੀ ਕਹੋਗੇ ਤਾਂ ਵੀ ਪੋਤਰੀ ਭੱਜੀ ਆਊਗੀ ਅਤੇ ਤੋਤਲੀ ਜ਼ਬਾਨ ਦੇ ਵਿੱਚ ਪੁੱਛੂਗੀ, ਦਾਦੀ ਸੱਟ ਤਾਂ ਨਹੀਂ ਲੱਗੀ? ਇਹ ਗੱਲਾਂ ਆਮ ਘਰਾਂ ਦੇ ਵਿੱਚ ਹੀ ਹੁੰਦੀਆਂ ਹਨ। ਬਹੁਤੇ ਦਾਦਾ ਦਾਦੀ ਹਨ ਜੋ ਪੋਤੀਆਂ ਨੂੰ ਪੋਤਿਆਂ ਤੋਂ ਵੀ ਵੱਧ ਕੇ ਪਿਆਰ ਕਰਦੇ ਹਨ, ਪਰ ਅੱਜ ਵੀ ਪੰਜਾਹ ਪਰਸੈਂਟ ਘਰਾਂ ਦੇ ਵਿੱਚ ਪੋਤੀਆਂ ਦੇ ਨਾਲ ਫਰਕ ਕੀਤਾ ਜਾਂਦਾ ਹੈ ਅਤੇ ਕਈ ਘਰਾਂ ਦੇ ਵਿੱਚ ਅੱਜ ਵੀ ਪੋਤੀਆਂ ਨੂੰ ਪੱਥਰ ਦੱਸਿਆ ਜਾਂਦਾ ਹੈ, ਜੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਡੇ ਵੀ ਆਸ-ਪਾਸ ਪੋਤੀ ਅਤੇ ਪੋਤੇ ਦੇ ਵਿੱਚ ਫਰਕ ਸਮਝਿਆ ਜਾਂਦਾ ਹੋਵੇ ਤਾਂ ਇਹ ਕਹਾਣੀ ਨੂੰ ਸ਼ੇਅਰ ਜ਼ਰੂਰ ਕਰਨਾ। ਕਹਾਣੀ ਚੰਗੀ ਲੱਗੇ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।